ਹਾਂਜੀ ਬਾਈ, ਜਿਹੜੇ ਭਰਾ ਕਹਿੰਦੇ ਸੀਗੇ ਨਾ ਵੀ ਚਾਰ ਫੁੱਟ ਕਿਊਬੀਕਲਾਂ ਦੀ ਜਗ੍ਹਾ ਘੱਟ ਆ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਈਆਂ ਆਪਣੀਆਂ ਕਿਵੇਂ ਬੈਠੀਆਂ ਆਰਾਮ ਨਾਲ। ਦੋਨੇ ਪਾਸੇ ਪਾਸੇ ਲੈ ਲੈ ਬੈਠਦੇ ਆ ਪਸ਼ੂ, ਬਹੁਤ ਸੌਖੇ ਟੇਢੇ ਵਿੰਗੇ, ਕਿਉਂਕਿ ਉਰੇ ਨੂੰ ਵੀ ਇਹਨਾਂ ਦੀ ਲੰਬਾਈ ਤਿੰਨ ਫੁੱਟ ਹੀ ਆ। ਅਤੇ ਆਪਣਾ ਮਤਲਬ ਇਹਨਾਂ ਨੂੰ ਬਸ ਇੱਕ ਸਿੱਧੇ ਰੱਖਣ ਦਾ ਹੈਗਾ। ਚਾਰ ਫੁੱਟ ਜਗ੍ਹਾ ਬਹੁਤ ਜ਼ਿਆਦਾ ਖੁੱਲ੍ਹੀ ਆ ਇਹਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਬੜੇ ਆਰਾਮ ਨਾਲ ਮਈਆਂ ਬੈਠੀਆਂ ਨੇ। ਬਾਕੀ ਆਪਾਂ ਰਾਤ ਹੀ ਕਟਾਉਣੀ ਆ ਇਹਨਾਂ ਦੀ, ਦਿਨ ਆਪਾਂ ਬਾਹਰ ਹੁੰਦਾ ਇਹਨਾਂ ਦਾ, ਦਿਨੇ ਵੱਡੀ ਖੁਰਨੀ ਅਤੇ ਬਾਹਰ ਕੱਚੇ ਥਾਂ ਹੁੰਦੀਆਂ। ਇੱਕ ਬਸ ਰਾਤ ਦਾ ਕਰਕੇ ਰਾਤ ਨੂੰ ਗੋਹਾ ਗੂਹਾ ਨਹੀਂ ਹਟਾਇਆ ਜਾਂਦਾ, ਤਾਂ ਕਰਕੇ ਇੱਥੇ ਬੰਨ੍ਹਦੇ ਹਾਂ। ਅਤੇ ਬਾਕੀ ਤੁਹਾਨੂੰ ਸਾਰੀ ਵੀਡੀਓ ਤੁਸੀਂ ਦੇਖ ਸਕਦੇ ਹੋ, ਚਵਾਈ ਕਰਦੇ ਵੀ ਦਿਖਾਵਾਂਗੇ। ਵਿੱਚ ਇਹਦੇ ਬਹਿ ਕੇ ਬੰਦਾ ਪੂਰੀ ਮੌਜ ਨਾਲ ਧਾਰ ਚੋ ਸਕਦਾ, ਇਹ ਨਹੀਂ ਹੈਗਾ ਵੀ ਚਾਰ ਫੁੱਟ ਦੇ ਵਿੱਚ ਧਾਰ ਨਹੀਂ ਚੋਈ ਜਾਊਗੀ। ਮੌਜਾਂ ਨਾਲ ਪਸ਼ੂ ਖੁੱਲ੍ਹੇ ਬੈਠਿਆ ਬਾਈ। ਕਈ ਭਰਾ ਐਵੇਂ ਕਹੀ ਜਾਣਗੇ ਚਾਰ ਫੁੱਟ ਜਗ੍ਹਾ ਥੋੜ੍ਹੀ ਆ, ਤੁਸੀਂ ਜਕੜਦੇ ਪਸ਼ੂ। ਆਹ ਦੇਖੋ ਪੀੜ੍ਹੀ ਡਾਈ ਵੀ ਆ, ਚਾਰ ਫੁੱਟ ਦੇ ਵਿੱਚ ਬਹਿ ਕੇ ਧਾਰ ਮੌਜ ਨਾਲ ਚੋਈ ਜਾਣੀ ਆ। ਅਤੇ ਆਹ ਹੁਣ ਮੈਂ ਉਹ ਪਰਲੇ ਪਾਸੇ ਪੈਪ ਦੇਖ ਲਓ ਅਤੇ ਇੱਧਰਲੇ ਪਾਸੇ ਤੁਹਾਨੂੰ ਪੈਪ ਦੇਖੀ ਜਾਣੀ ਆ ਮੇਰੀ ਢੂਈ ਦੇ ਨਾਲ ਲੱਗੀ ਹੋਈ। ਚਾਰ ਫੁੱਟ ਦੇ ਵਿੱਚ ਮੱਝ, ਵੱਡੀ ਮੱਝ ਆ ਪੂਰੀ ਖੜ੍ਹੀ, ਅਤੇ ਆਰਾਮ ਨਾਲ ਬਾਈ ਤੁਸੀਂ ਬਹਿ ਕੇ ਪੈਪ ਨਾਲ ਢੂਈ ਲਾ ਕੇ ਪੀੜ੍ਹੀ ਡਾਹ ਕੇ ਅਤੇ ਧਾਰ ਚੋ ਸਕਦੇ ਹੋ।